ਕੈਨੇਡਾ ਦੇ ਇੱਕ ਸਾਬਕਾ ਪ੍ਰਧਾਨ ਮੰਤਰੀ ਇੰਡੀਆ ਜਾ ਕੇ ਕੁਝ ਬੋਲ ਪਏ ਨੇ ਤੇ ਬਿਆਨ ਉਹਨਾਂ ਦਾ ਬਹੁਤ ਚਰਚਾ ਦੇ ਵਿੱਚ ਹੈ। ਕੀ ਕਹਿੰਦੇ ਨੇ?
ਸਟੀਫਨ ਹਾਰਪਰ ਸਾਬਕਾ ਪ੍ਰਧਾਨ ਮੰਤਰੀ ਨੇ ਕੈਨੇਡਾ ਦੇ। ਵੈਸੇ ਤੇ ਜਸਟਨ ਟਰੂਡੋ ਵੀ ਸਾਬਕਾ ਨੇ ਹੁਣ, ਪਰ ਜਸਟਨ ਟਰੂਡੋ ਤੋਂ ਪਹਿਲਾਂ ਸਟੀਫਨ ਹਾਰਪਰ ਜਿਹੜੇ ਨੇ ਕੰਜ਼ਰਵੇਟਿਵ ਪਾਰਟੀ ਵੱਲੋਂ ਲਿਬਰਲ ਜਿਹੜੇ ਸੀ ਕੈਨੇਡਾ ਦੇ ਪ੍ਰਧਾਨ ਮੰਤਰੀ ਰਹੇ, ਭਾਵ ਕਿ ਉਸ ਤੋਂ ਬਾਅਦ ਲਿਬਰਲ ਪਾਰਟੀ ਹੀ ਲਗਾਤਾਰ ਚੱਲ ਰਹੀ ਹੈ ਜੀ। ਸਟੀਫਨ ਹਾਰਪਰ ਇੱਕ ਵਾਰੀ ਮਾਈਨੋਰਿਟੀ ਗਵਰਨਮੈਂਟ ਦੇ ਵਿੱਚ ਤੇ ਇੱਕ ਵਾਰ ਉਹ ਮੈਜੋਰਿਟੀ ਗਵਰਨਮੈਂਟ ਨਿਭਾ ਚੁੱਕੇ ਨੇ ਤੇ ਉਹ ਹਾਰ ਗਏ ਸੀ ਉਹਨਾਂ ਦੀ ਪਾਰਟੀ, ਜਦੋਂ ਜਸਟਨ ਟਰੂਡੋ ਨੂੰ ਲਿਬਰਲ ਪਾਰਟੀ ਨੇ ਪ੍ਰਧਾਨ ਬਣਾ ਕੇ ਅੱਗੇ ਲਿਆਂਦਾ ਸੀ। ਸੋ ਸਟੀਫਨ ਹਾਰਪਰ ਜਿਹੜੇ ਨੇ ਭਾਰਤ ਵੀ ਵਿਜ਼ਿਟ ਕਰਨ ਗਏ ਪਹਿਲਾਂ ਵੀ ਜਦੋਂ ਆਪਣੇ ਪ੍ਰਧਾਨ ਮੰਤਰੀ ਸੀ, ਤੇ ਹੁਣ ਉਹ ਕੁਝ ਫਰਮਾਂ ਦੇ ਨਾਲ ਜੁੜੇ ਹੋਏ ਨੇ ਤੇ ਅਲਬਰਟਾ ਸਰਕਾਰ ਦੇ ਵਿੱਚ ਇੱਕ ਸੰਸਥਾ ਹੈ ਜਿਸ ਦੇ ਲਈ ਉਹ ਕੰਮ ਵੀ ਕਰ ਰਹੇ ਨੇ ਤੇ ਹੁਣ ਦੁਨੀਆ ਦੇ ਵਿੱਚ ਬਹੁਤ ਸਾਰੀ ਜਗ੍ਹਾ ਤੇ ਬੋਲਣ ਲਈ ਉਹ ਜਾਂਦੇ ਨੇ ਸਟੀਫਨ ਹਾਰਪਰ। ਇਸ ਵੇਲੇ ਉਹ ਸਰਗਰਮ ਨਹੀਂ ਹੈਗੇ ਪੋਲਿਟਿਕਸ ਦੇ ਵਿੱਚ। ਕੁਝ ਦਿਨ ਪਹਿਲਾਂ ਉਹਨਾਂ ਦਾ ਇੱਕ ਬਿਆਨ ਜ਼ਰੂਰ ਆਇਆ ਸੀ, ਪਰ ਉਹਦੇ ਵਿੱਚ ਉਹਨਾਂ ਦਾ ਇਸ ਵੇਲੇ ਕੈਨੇਡੀਅਨ ਸਿਆਸਤ ਦੇ ਵਿੱਚ ਉਹ ਬਹੁਤੇ ਸਰਗਰਮ ਹੈ ਨਹੀਂ ਕਿ ਕੱਲ੍ਹ ਨੂੰ ਹੋ ਜਾਣ ਤੇ ਵੱਖਰੀ ਗੱਲ ਹੈ। ਪਰ ਸਟੀਫਨ ਹਾਰਪਰ ਇੰਡੀਆ ਦੇ ਵਿੱਚ ਗਏ ਹੋਏ ਸੀ ਤੇ ਨਵੀਂ ਦਿੱਲੀ ਦੇ ਵਿੱਚ ਇੱਕ ਪ੍ਰੋਗਰਾਮ ਵਿੱਚ ਬੋਲਦੇ ਹੋਏ ਉਹਨਾਂ ਨੇ ਕੁਝ ਮੁੱਦੇ ਉਠਾਏ ਨੇ। ਉਹਦੇ ਵਿੱਚ ਪਿਛਲੇ ਮਹੀਨੇ ਦੀ ਵੈਸੇ ਰਿਪੋਰਟ ਹੈ ਕਿ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਕਿ ਕੈਨੇਡਾ ਦੇ ਭਾਰਤ ਦੇ ਨਾਲ ਸਬੰਧ ਕਿਉਂ ਵਿਗੜ ਗਏ, ਤੇ ਉਹਦੇ ਵਿੱਚ ਉਹਨਾਂ ਨੇ ਇਸ ਗੱਲ ਨੂੰ ਜਿਹੜਾ ਇਸ਼ਾਰਾ ਇਸ ਗੱਲ ਵੱਲ ਕੀਤਾ ਕਿ ਲਿਬਰਲ ਪਾਰਟੀ ਦੇ ਵਿੱਚ ਸਿੱਖ ਕਾਰਕੁਨ ਜਿਹੜੇ ਨੇ ਉਹ ਉਹਨਾਂ ਦਾ ਬਹੁਤ ਜ਼ਿਆਦਾ ਬੋਲਬਾਲਾ ਹੋ ਚੁੱਕਾ ਹੈ ਤੇ ਉਹ ਇੰਡੀਆ ਦੇ ਵਿੱਚ ਉਹ ਇੱਕ ਵੱਖਰੀ ਸਟੇਟ ਬਣਾਉਣਾ ਚਾਹੁੰਦੇ ਨੇ। ਤੇ ਅੱਗੇ ਉਹ ਬੋਲਦੇ ਨੇ ਕਿ "Frankly, I have been heartbroken to watch the steady deterioration of this relationship." ਭਾਵ ਇਹ ਜਿਹੜਾ ਭਾਰਤ ਤੇ ਇੰਡੀਆ ਦੇ ਸਬੰਧ ਲਗਾਤਾਰ ਵਿਗੜਦੇ ਗਏ ਨੇ, ਇਹਨਾਂ ਨੂੰ ਦੇਖ ਕੇ ਮੇਰਾ ਦਿਲ ਟੁੱਟ ਗਿਆ। ਤੇ ਉਹਨਾਂ ਨੇ ਕਿਹਾ ਕਿ ਵੀ ਇਹ ਸਾਰਾ ਕੁਝ ਜਸਟਨ ਟਰੂਡੋ ਦੇ ਅਧੀਨ ਹੋਇਆ। ਤੇ ਅੱਗੇ ਉਹ ਕਹਿੰਦੇ ਨੇ ਕਿ ਮੈਨੂੰ ਨਹੀਂ ਪਤਾ ਕਿ ਜਿਹੜਾ ਇਹ ਕਿਉਂ ਅਜਿਹਾ ਹੋਇਆ, ਕਿ ਇੰਟਾਇਰਲੀ ਕਹਿੰਦੇ ਮੈਨੂੰ ਇਸ ਗੱਲ ਦਾ ਪੂਰਨ ਤੌਰ ਤੇ ਪਤਾ ਨਹੀਂ ਇਹਦਾ ਕਾਰਨ ਕੀ ਹੈ। ਪਰ ਉਸ ਤੋਂ ਬਾਅਦ ਇਹ ਜਿਹੜੇ ਉਹਨਾਂ ਨੇ ਬਿਆਨ ਦਿੱਤੇ ਨੇ, ਵੈਸੇ ਇਹ ਤਕਰੀਬਨ 1 ਮਹੀਨਾ ਪਹਿਲਾਂ ਫਰਵਰੀ 28 ਨੂੰ ਨਿਊ ਦਿੱਲੀ ਦੇ ਵਿੱਚ ਇੱਕ NXT conclave ਜਿਹੜਾ ਹੋਇਆ ਸੀ, ਉਹਦੇ ਵਿੱਚ ਬੋਲਦੇ ਹੋਏ ਉਹਨਾਂ ਨੇ ਜਿਹੜੇ ਦਿੱਤੇ ਸੀ। ਤੇ ਅੱਗੇ ਉਹ ਕਹਿੰਦੇ ਨੇ ਕਿ ਜੇਕਰ ਕੈਨੇਡਾ ਦੇ ਵਿੱਚ ਤੁਸੀਂ ਹੋ ਤੇ ਤੁਹਾਨੂੰ ਖਾਲਿਸਤਾਨੀ ਹੋਣ ਦਾ ਪੂਰਾ ਹੱਕ ਹੈ, ਇਹ ਇੱਕ ਲੋਕਤਾਂਤਰਿਕ ਤੁਹਾਡੇ ਵਿਚਾਰ ਨੇ। ਪਰ ਉਹ ਕਹਿੰਦੇ ਨੇ ਕਿ ਨਾਲ ਪਰ ਇਹ ਜਿਹੜੇ ਵਿਚਾਰ ਨੇ, ਸਾਡੀ ਗਵਰਨਿੰਗ ਪਾਰਟੀ ਜਿਹੜੀ ਕੈਨੇਡਾ ਤੇ ਰਾਜ ਕਰਦੀ ਜਿਹੜੀ ਸਾਡੀ ਪਾਰਟੀ ਹੋਵੇ, ਉਸ ਦੇ ਵਿੱਚ ਇਹਨਾਂ ਦੀ ਦਖਲਅੰਦਾਜ਼ੀ ਨਹੀਂ ਚੱਲਦੀ। ਤੇ ਨਾਲ ਦੇ ਨਾਲ ਜਿਹੜੇ ਕਹਿੰਦੇ ਨੇ ਕਿ ਜਿਹੜੇ ਚੰਗੇ ਲੋਕ ਆਪਸ ਵਿੱਚ ਮਿਲ ਵਰਤ ਕੇ ਕੈਨੇਡਾ ਦੇ ਇੰਡੀਆ ਦੇ ਰਹਿਣਾ ਚਾਹੁੰਦੇ ਨੇ, ਉਹਨਾਂ ਦੇ ਸਬੰਧਾਂ ਵਿੱਚ ਖਟਾਸ ਪਾਉਣ ਲਈ ਵੀ ਇਹ ਜਿਹੜੇ ਨੇ ਇਹ ਇਹੋ ਜਿਹੇ ਕਾਰਕੁਨ ਉਹ ਸ਼ਾਮਲ ਨਹੀਂ ਹੋਣੇ ਚਾਹੀਦੇ। ਇਹ ਸਟੀਫਨ ਹਾਰਪਰ ਹੋਣਾਂ ਦਾ ਕਹਿਣਾ। ਤੇ ਇੱਥੇ ਇਹ ਵੀ ਵਰਣਨਯੋਗ ਹੈ ਕਿ ਸਟੀਫਨ ਹਾਰਪਰ ਇੱਕ ਸੰਸਥਾ ਹੈ ਵਰਲਡ ਵਾਈਡ, ਉਹ ਹੈ ਇੰਟਰਨੈਸ਼ਨਲ ਡੈਮੋਕ੍ਰੈਟਿਕ ਯੂਨੀਅਨ, ਔਰ ਉਹ ਜਿਹੜੀ ਯੂਨੀਅਨ ਹੈ, IDU ਜਿਹੜੀ ਸੰਸਥਾ ਹੈ, ਉਹਦੇ ਵਿੱਚ ਉਹਦੇ ਪ੍ਰਧਾਨ ਜਿਹੜੇ ਨੇ, ਚੇਅਰਪਰਸਨ ਜਿਹੜੇ ਨੇ, ਉਹ ਸਟੀਫਨ ਹਾਰਪਰ ਨੇ, ਕੈਨੇਡਾ ਦੇ ਸਾਬਕਾ ਪ੍ਰਧਾਨ ਮੰਤਰੀ। ਤੇ ਉਹ ਜਿਹੜੀ ਸੰਸਥਾ ਹੈ, ਉਹਦੀ ਖਾਸ ਗੱਲ ਇਹ ਹੈ ਕਿ ਉਹ ਦੁਨੀਆ ਭਰ ਦੀਆਂ ਰਾਈਟ ਵਿੰਗ ਜਿਹੜੀਆਂ ਪਾਰਟੀਆਂ ਹੈਗੀਆਂ ਨੇ, ਸੱਜੇ ਪਾਸੇ ਜਿਹੜੀ ਸੋਚ ਰੱਖਦੀਆਂ ਨੇ ਪਾਰਟੀਆਂ, ਉਹਨਾਂ ਦੀ ਇੱਕ ਸੰਸਥਾ ਹੈ, ਦੁਨੀਆ ਦੇ ਬਹੁਤ ਸਾਰੇ ਮੁਲਕਾਂ ਦੀਆਂ, ਸੈਂਕੜੇ ਮੁਲਕਾਂ ਦੀਆਂ। ਤੇ ਉਹਦੇ ਜਿਹੜੇ ਨੇ ਭਾਰਤੀ ਜਨਤਾ ਪਾਰਟੀ ਜਦੋਂ ਉਹਨਾਂ ਨੇ ਭਾਰਤ ਵਿੱਚ ਸਰਕਾਰ ਬਣਾਈ ਹੈ ਤੇ ਉਹਨਾਂ ਨੂੰ ਵੀ ਉਸ ਵਿੱਚ ਸ਼ਾਮਲ ਕੀਤਾ ਗਿਆ। ਪਰ ਪਿੱਛੇ ਜਿਹੇ ਇਹ ਪਤਾ ਲੱਗਾ ਸੀ ਕਿ ਉਸ ਵਿੱਚੋਂ ਚੁੱਪ ਚਪੀਤੇ ਉਸ ਸੰਸਥਾ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਦਾ ਨਾਮ ਰਿਮੂਵ ਵੀ ਕਰ ਦਿੱਤਾ ਗਿਆ। ਕੋਈ ਕਾਰਨ ਉਸ ਵੇਲੇ ਨਹੀਂ ਦਿੱਤਾ ਗਿਆ। ਪਰ ਕੀ ਸਟੀਫਨ ਹਾਰਪਰ ਜੋ ਕਹਿ ਰਹੇ ਨੇ ਉਹ ਕਲੀਅਰ ਕਰਨਗੇ ਆਉਣ ਵਾਲੇ ਸਮੇਂ ਦੇ ਵਿੱਚ? ਉਹਨਾਂ ਨੇ ਇਸ ਤੇ ਅਜੇ ਕੋਈ ਵਿਚਾਰ ਦਿੱਤਾ ਨਹੀਂ ਹੈ। ਪਰ ਹਾਰਪਰ ਜਿਹੜੇ ਨੇ, ਉਹ ਉਹਨਾਂ ਨੇ ਹੋਰ ਵੀ ਕਈ ਮੁੱਦਿਆਂ ਤੇ ਵਿਚਾਰ ਦਿੱਤੇ ਨੇ, ਪਰ ਇਸ ਮੁੱਦੇ ਤੇ ਜਿਹੜੇ ਉਹਨਾਂ ਦੇ ਵਿਚਾਰ ਨੇ, ਉਹਨਾਂ ਨੂੰ ਬੜਾ ਬਾਰੀਕੀ ਨਾਲ ਦੇਖਿਆ ਤੇ ਘੋਖਿਆ ਜਾ ਰਿਹਾ ਜੀ।